ਫੁੱਲ ਕਹਿੰਦੇ ਤੋੜਨੇ ਚਾਹੀਦੇ, ਵਧੀਆ ਫੁੱਲ ਲੈ। ਧੁੰਦ ਬਹੁਤ ਪਈ ਆ ਵੇਖੋ। ਆਹ ਲੈ ਲੈ ਥੋੜਾ ਬਿਜਲੀ ਦਾ ਸਮਾਨ ਫੜੋ ਬਾਈ, ਰੱਖਦੀਆਂ ਪੈਪ ਰੱਖੇਗਾ ਬਾਈ ਥੋੜੇ।
ਬਾਕੀ ਤੁਸੀਂ ਸ਼ੀਸ਼ਾ ਤਾਂ ਕਰ ਲੈਣਾ ਜਾਂ ਸ਼ੀਸ਼ਾ ਵੀ ਤਾਂ ਕਰ ਲੈਣਾ।
ਓਕੇ ਓਕੇ, ਕੋਈ ਗੱਲ ਨੀ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ? ਰੁਲੇ ਖੁਲੇ ਬਣੇ ਅਸੀਂ।
ਰੁਲੇ ਖੁਲੇ ਬਣੇ, ਲੋਕੀ ਸਾਰੇ ਆਂਦੇ ਹੋਣੇ ਇੱਕੋ ਡਰੈਸ ਪਾਈ ਇਹਨਾਂ। ਠੰਡ ਦੇ ਕਰਕੇ ਬਦਲੀ ਦੀ ਨਹੀਂ ਡਰੈਸ। ਸਰਦਾਰ ਜੀ ਡਏ ਨੇ, ਪਤਾ ਕੀ ਕਰਨ ਲੱਗੇ, ਮੈਨੂੰ ਸਮਝ ਨਹੀਂ ਲੱਗਦੀ।
ਸਰਚ ਲਾਈਟ ਲਿਆਂਦੀ,
ਮੈਨੂੰ ਉਹ ਲਾਈਟ ਦਿਖਾਓ ਜਿਹੜੀ ਲੈ ਕੇ ਆਏ ਤੁਸੀਂ। ਹਾਏ, ਕਿੰਨੀ ਸੋਹਣੀ ਆ। ਆਹ ਵੇਖੋ, ਆਹ ਲਾਈਟ ਲੈ ਕੇ ਆਏ, ਸਰਚ ਲਾਈਟ।
ਸਰਚ ਲਾਈਟ
ਬਹੁਤ ਵਧੀਆ ਲਾਈਟ ਹੈ। ਇਹ ਕਿੱਥੇ ਲੱਗਣੀ ਜੀ?
ਇਹ ਉੱਥੇ ਲਾਉਂਦੇ ਮੈਂ ਹੁਣ।
ਠੀਕ, thank you so much.
ਤੀਹ ਵਾਟ ਦੀ ਮੈਂ ਕਨੈਕਸ਼ਨ ਚੱਲਦੀ ਆ।
ਤੀਹ ਵਾਟ ਦੀ ਲਗਾ ਦਿਓ, ਜਗਾ ਕੇ ਦਿਖਾਓ। ਆਹ ਲਾਈਟ ਲਿਆਂਦੀ।
ਮੈਂ ਕਿਹਾ ਉੱਥੇ ਲਾ ਦਾਂਗੇ, ਇੱਕ ਸਿੱਧੀ ਲਾ ਸਕਦੇ
ਜਿਹੜੀ ਨੀਲੀ ਆ ਉਹ ਅਰਥ ਦੀ ਆ ਜਾਂ ਹਰੀ ਅਰਥ ਦੀ ਹੋਣੀ। ਇੱਕ ਲਾਲ ਨੂੰ ਤੇ ਪਹਿਲਾਂ ਨੀਲੀ ਨੂੰ ਲਾ ਤੇ ਪੀਲੀ ਨੂੰ ਛੱਡ ਦੇ।
ਆ ਆ ਪੀਲੀ ਵੇਸਟ ਹੁੰਦੀ ਹੈ ਕਿ ਪੀਲੀ ਭਾਜੀ?
ਤਾਂ ਇਹ ਤੋਂ ਪੁੱਛਿਆ ਵੇਖ ਕਰ, ਚੈੱਕ ਕਰ ਤੂੰ।
ਨਹੀਂ ਪੀਲੀ ਸੜ ਗਈ ਕੀ ਚੱਲਦੀ ਹੈ?
ਨੌ ਸੌ ਰੁਪਏ ਲੈ ਆਇਆ, ਨੌ ਸੌ ਦੀ ਕਹਿੰਦਾ ਸੜ ਗਈ। ਪੈਸੇ ਦੇ ਕੰਮ ਲੈ ਅਜੇ ਹੁਣ
ਆਏ ਚੱਲੇ ਨਾ।
ਲੈ ਗਈ
ਮੈਂ ਤਾਜ਼ੇ ਪੈਸੇ ਖਰਚ ਕੇ ਆਏ
ਹੈਂ
ਇਹ ਲਾਉਣੀ ਕਿੱਥੇ?
ਉਹ ਉੱਥੇ।
ਮੋਬਾਈਲ ਦੇ ਨਾਲ
ਹਾਂ,
ਬੜੇ ਚਿਰ ਦਾ ਟੰਗਿਆ ਪਰਮਾਨੈਂਟ ਸਿੱਧਾ ਹੋਣ ਡਿਆ। ਇਹਨਾਂ ਕਰ ਲਏ ਇਹਨੂੰ ਇਹਨਾਂ ਇਹਨਾਂ ਤਿੰਨ ਵਜੇ ਤੇ ਦੀ ਪਰਮਾ ਲਾਉਂਦੇ ਆ ਸਵੇਰ ਦੇ,
ਇੱਥੇ ਵੀ ਭਵੇਂ ਹਾਸਾ ਬੜਾ ਪੈਂਦਾ ਈ। ਆਹੋ, ਸਹੀ ਗੱਲ।
ਬੜੇ ਚਿਰ ਦੇ ਡੇ ਹਨਾ। ਗੋਪੀ ਨੇ ਸ਼ਾਮ ਨੂੰ ਪੰਜ ਸੌ ਲੈ ਜਾਣਾ, ਉਹਨੇ ਨਾ ਲੈ ਦੇ ਦੋ ਮੈਨੂੰ ਪੰਜ ਸੌ।
ਡੈ- ਡੈਡੀ ਕਹਿੰਦੇ ਇਹਨੇ ਸਾਰੇ ਪਿੰਡ 'ਚ ਰੌਲਾ ਪਾਇਆ।
ਡੈਡੀ ਨੇ ਉਹ ਤੁੱਕਾ ਤੁੱਕਾ ਜਿਹਾ ਫੜਿਆ ਉਹ
ਉੱਧਰ ਸਾਡੇ ਫੋਰਮੈਨ ਖਲੋਤੇ,
ਵਾਚਮੈਨ।
ਵਾਚਮੈਨ, ਉਹ ਵਿਚਾਰਾ ਉਤਰ ਗਿਆ ਥੱਲੇ।
ਹੂੰ ਤਕੜੇ ਬੰਦੇ ਦੇ ਤਾਂ ਹੁਣ ਵੇਖ ਕਿਹੜੀ ਪੂਰੀ ਪਾਈ।
ਫੋਰਮੈਨ ਫੋਰਮੈਨ ਉੱਪਰ ਚੜ ਗਏ।
ਆ ਸਰੀਏ ਸਾਰੇ ਉਧਰ ਨੂੰ ਲਾਏ ਆ ਵੀ ਸਪੋਰਟਾਂ ਦਾ ਕੀ ਕੀ ਨਹੀਂ ਹੋਇਆ। ਸਰੀਏ ਤੇ ਸਾਰੇ ਪਿਲਰ ਦੇ ਨਾਲ ਲੱਗ ਗਏ।
ਡੈਡੀ ਨੂੰ ਪਸੰਦ ਨਹੀਂ ਆਉਂਦਾ ਕੰਮ।
ਕਿਹੜਾ ਬਲਬ
ਇੱਕੋ ਹੀ ਬਲਬ ਆ, ਬਲਬ ਦੇਖੀ ਐ
ਜਗਣ ਡਿਆ ਆ?
ਰੁਕ ਗਿਆ ਯਾਰ, ਲੈ
ਉਹਦੇ ਤਿੰਨ ਤਿੰਨ ਨਿਕਲ
ਆਹ ਸਿਰਾ ਹੀ ਆ, ਆਹ ਸਿਰਾ ਵੱਡਾ ਜੀ।
ਤੂੰ ਤੇ ਗਰੀਬ ਨੂੰ ਮਰਵਾ ਦੇਣਾ ਇਹਨਾਂ ਨੇ ਹੈ। ਬੰਦੇ ਸਾਰੇ
ਬਿਜਲੀ ਆਉਂਦੀ ਅੱਜ?
ਬਿਜਲੀ ਆਊਗੀ ਕਿ
ਇੱਥੇ ਤਾਂ ਆ ਪਈ ਕੰਧ ਦੇ ਉੱਤੇ।
ਉਹ ਪੀਲੀ ਜਿਹੀ ਜਿਹੜੀ ਉਹ ਥੱਲੇ ਉਹਨੂੰ ਅਰਥ ਮਿਲ ਜਾਣਾ ਨਾ ਭਾਜੀ, ਉਹ ਤਾਰ ਲਾ ਦਿਓ ਯਾਰ ਇਹਨੂੰ, ਤਾਂ ਘੁਮਾ ਦਿਓ ਆਹੋ ਇਹਨੂੰ।
ਛੇਤੀ ਕਰੋ, ਕਰੰਟ ਪੈ ਜਾਣਾ ਜੇ।
ਜੇ ਅਰਥ ਨਹੀਂ ਨਹੀਂ ਉਹਨੂੰ ਅਰਥ ਨਾ ਮਿਲ ਜੇ ਯਾਰ, ਸਿਆਪਾ ਪੈ ਜਾਣਾ। ਧਿਆਨ ਨਾਲ ਅਰਥ ਕਿਸ ਨੂੰ ਨਾ ਮਿਲ ਜੇ, ਜੇ ਜਿਹਨੂੰ ਕਿਸੇ ਨੂੰ ਮਿਲ ਗਿਆ ਨਾ ਅਰਥ ਨਾਲ ਹੀ।
ਚਲੋ ਅੱਠ ਨੌ ਮਿੰਟ ਚੱਲੀਏ।
ਹੁਣ ਲਾਈਟ ਦੇਖਦੇ ਆ ਆਨ ਹੁੰਦੀ ਕਿ ਜਾਂ ਉੱਡ ਜਾਂਦੀ ਤਾਂ ਨੂੰ।
ਨਹੀਂ
ਓ ਲੈ, ਵੈਰੀ ਗੁੱਡ ਹੋ ਗਈ ਲੈਟ, ਜ਼ਬਰਦਸਤ ਫਿਟਿੰਗ ਹੋਈ।
ਲੈ ਲੈ, ਹੁਣ ਚੱਲਣ ਨਹੀਂ ਡਈ,
ਵੇਖ ਕਰ ਲੈਟ ਦੀ ਲੈਟ ਕਰ
ਫੇਰ ਦਿਖਾ।
ਬਸ ਸੜ ਗਈ, ਮਾਰ ਗਈ ਝਟਕਾ। ਲੈ
ਜਗ ਜਾਣੀ ਯਾਰ। ਚੱਲ ਬਹੁਤ ਸੋਹਣੀ ਜਗੀ।
ਮੈਂ ਝਮੱਕੇ ਜੇ ਮਾਰਦੀ।
ਤੂੰ ਅੱਗੇ ਫੋਨ 'ਚ ਹੀ ਮਾਰਨ ਡਈ ਉਦਾਂ। ਤੁਸੀਂ ਖਾਇਓ ਸੰਤਰੇ, ਲਿਆਓ। ਆ ਮੈਂ ਰਾਤੀ ਜੁਗਾੜ ਕਰਤੀ ਫਿੱਟ ਤੇ ਅੱਜ ਆ ਬੀਮ ਭਰਤਾ ਵੀਰ ਨੇ, ਸੈੱਟ ਨਹੀਂ ਹੋਣ ਦਾ ਬੜਾ ਟਾਈਮ ਲੱਗ ਗਿਆ ਉਹਨੂੰ। ਇਹ ਇਹ ਕਰੇ ਵੱਧ ਲੱਗੇ ਮਸਾਲਾ ਬਣਾਉਣ ਨੂੰ।
ਚਗਾਠ ਦੇ ਵੀਡੀਓ ਬਣਾਈ ਜਾਂਦੇ ਜੀ ਮੇਰੀ ਭਰਾ।
ਆ ਬੀਮ ਵੀ ਬੰਨਤਾ ਤੇ ਉਹਨਾਂ ਜਿਹੜੇ ਮਿਸਤਰੀ ਕਰਦੇ ਕੰਮ ਤੇ ਆਪਾਂ ਚੱਲੇ ਆ ਦੀਪ ਵਾਲੇ ਪਲਾਟ ਦੇ ਵਿੱਚ। ਚੱਲੀਏ ਫਿਰ। ਹੋਰ ਨੇ ਆ ਟੀਨਾਂ ਆਪਾਂ ਲਾਤੀਆਂ ਵੇਖੋ। ਨਾਲ ਦੀਪ ਨੇ ਪਲਾਟ ਲਿਆ ਵਾ, ਸਾਨੂੰ ਦੱਸਿਆ ਨੀਗਾ।
ਹਾਂ ਹਾਂ,
ਪਲਾਟ ਤੇ ਉਹਨੇ ਲਿਆ ਵਾ, ਉਹ ਤੁਹਾਨੂੰ ਖਾ ਲਿਆ ਸੀ ਤੇ ਨਾਲ ਤਿੰਨ ਮਰਲੇ ਜਗ੍ਹਾ ਉਹਨੇ ਹੋਰ ਲਈ ਆ ਤੇ ਉਹਨੂੰ ਕੱਲ੍ਹ ਡੈਡੀ ਨੇ ਦੱਸਿਆ ਤੇ ਆਪਾਂ ਫਿਰ ਦੇਖ ਕੇ ਆਉਂਦੇ ਆ ਤੇ ਦੇਖਦੇ ਆ ਜਾ ਕੇ। ਚੱਲੀਏ,
ਚਲੋ ਨਾਲੇ ਉੱਥੇ ਸਾਗ ਸੂਗ ਲੈ ਆਉਂਦੇ ਪੁੱਟ ਕੇ ਮੂਲੀਆਂ।
ਨਾਲੇ ਉੱਥੇ ਦੀਪ ਵੀ ਆਇਆ, ਨਾਲੇ ਵੇਖਦੇ ਆ ਉੱਥੇ ਕੀ ਕਰਨ ਡਿਆ।
ਹਾਂ।
ਚਲੋ ਜੀ ਪਹੁੰਚ ਗਏ ਆਪਾਂ, ਗੱਡੀ ਲਾਤੀ ਬਾਹਰ ਹੀ। ਪ੍ਰਧਾਨ ਵੀ ਸਾਡੇ ਆਮਦਨ ਨੂੰ ਇੱਥੇ ਘੁੰਮਣ ਡਿਆ ਵੇ ਹੈਂ।
ਆਹੋ, ਇਹਨਾਂ ਕਿੱਡਾ ਚਲਾਕ ਕੇ ਚੁੱਪ ਕਰਕੇ ਆਇਆ।
ਤੇ ਪਹਿਲਾਂ ਸਾਨੂੰ ਕਹਿੰਦਾ ਵਾ ਕਿ ਆਹ ਜਗ੍ਹਾ ਲਈ ਹਨਾ, ਪਹਿਲਾਂ ਇਹਨੇ ਦੱਸਿਆ ਕਿ ਆਹ ਤੈਨੂੰ ਵਿਖਾਇਆ ਭਲਾ।
ਕੀ ਆ?
ਆਂਦੇ ਨਾ ਹੋਰ ਵੀ ਲਈ, ਉਹ ਕਿੱਧਰ ਲਈ ਹੈ?
ਕਿਹੜੀ ਹੋਰ? ਹਾਂ
ਝੂਠ ਬੋਲੀ ਜਾਂਦਾ, ਕੋਈ ਸੱਚ ਨਹੀਂ ਦੱਸਦਾ ਵੀ ਹਨਾ, ਹੈ ਕਿ ਨਹੀਂ?
ਸਹੀ ਗੱਲ ਈ, ਦੱਸਦਾ ਨੀ ਸੱਚ।
ਆਹ ਤਾਂ ਕਿੰਨੇ ਕਿੰਨੇ ਦੱਸਿਆ?
ਡੈਡੀ ਨੇ ਦੱਸਤਾ ਸਾਨੂੰ, ਡੈਡੀ ਨੇ ਦੱਸਿਆ ਸਾਨੂੰ,
ਸਾਨੂੰ ਪਤਾ ਲੱਗ ਗਿਆ ਕਿ।
ਇਹਨੇ ਸਾਨੂੰ ਇਹਨੇ ਆਹੀ ਦੱਸਿਆ ਕਿ ਆਹੋ ਲਈ ਆ ਨਾ।
ਨਹੀਂ ਯਾਰ, ਉਹ ਮੈਂ ਤਾਂ ਉਦਣ ਕਹਿ ਤਾ ਇਕੱਠੀ ਇੱਕੋ ਵਾਰੀ ਲਈ, ਵੱਖਰਾ ਵੱਖਰਾ ਕੀ ਦੱਸਣਾ, ਮੈਂ ਤਾਂ ਤੁਹਾਨੂੰ ਕਹਿ ਤਾ ਵੀ ਚੱਲ ਇਕੱਠੀ ਲਈ ਆ। ਉਹ ਉਦਾਂ ਲਈ, ਉਹ ਉਹ ਲਈ ਮਗਰ ਯਾਰ ਦੱਸਿਆ ਤਾਂ ਤੁਹਾਨੂੰ ਮੈਂ ਹੈਗਾ ਵੀ ਲਈ ਦੇ ਇਕੱਠੀ ਹੈ ਬਸ। ਇਹ ਉਹ ਮੇਰਾ ਫਰਕ ਮੂੰਹ ਚ ਇਹ ਨਿਕਲਿਆ ਵੀ ਇਕੱਠੀ ਲਈ ਆ, ਤੇ ਪਰ ਉਹ ਲਈ ਵੱਖਰੀ ਆ, ਉਹ ਤਿੰਨ ਮਰਲੇ ਆ ਨਖੁੰਨਾ ਆੜੀ ਆਹ ਨੀ ਜਿਹੜੀ ਲੀਰ ਜੀ ਪਿੱਛੇ ਨੂੰ ਜਿਹੜੀ ਆ ਵਾ ਜਿਹ ਚ ਮਤਲਬ ਆ ਹੁਣ ਮਲਬਾ ਜਿਹਾ ਪਾਇਆ ਯਾਰ।
ਅੱਛਾ ਅੱਛਾ, ਹੂੰ ਹੂੰ, ਅੱਛਾ ਆਹ ਕਰਾਈ ਹੈ ਹੈਂ।
ਆਹੋ
ਹੂੰ ਹੂੰ ਹੂੰ
ਆਹੋ, ਆ ਏਰੀਆ ਇਹ ਆ ਜਾ ਇੱਥੇ ਮੈਂ
ਇਹ ਲੰਘਣ ਦਾ ਪ੍ਰੋਗਰਾਮ ਹੈ। ਆ ਜਾ ਕਹਿੰਦਾ ਸਹਿ ਸਹਿ ਆ ਜਾ ਤੂੰ ਵੀ।
ਕਿਉਂ ਕਹਿੰਦਾ ਉਹ ਇੱਥੇ ਰੁਕ ਜਾਓ, ਤੁਸੀਂ ਆ ਜਾਓ ਭਾਜੀ। ਆ ਯਾਰ ਤਿੰਨ ਮਰਲੇ ਹੈਗੇ ਯਾਰ ਜੇ।
ਨਾ ਤੂੰ ਮਲਬਾ ਵੀ ਪਵਾ ਤਾ ਤੂੰ ਤੇ ਹੈਂ।
ਹੋਰ ਕੀ ਹੈ, ਹੁਣ ਇਹ ਮਿੱਟੀ ਪਾ ਦਾਂਗੇ ਨਾ ਇਹਦੇ ਉੱਤੇ,
ਅੱਛਾ ਅੱਛਾ, ਐਨੂੰ ਕਿੰਨਾ ਇੱਧਰ ਨੂੰ?
ਠੀਕ ਆ। ਇਹ ਤੇਰਾਂ ਹੀ ਆ, ਤੇਰਾਂ ਐ ਨੂੰ ਤੇ ਐ ਨੂੰ ਪਛਾਣ ਨੂੰ ਪਤਾ ਨਹੀਂ ਯਾਰ ਹੁਣ ਕਿੰਨਾ ਹੀ ਆ ਯਾਰ।
ਡੈਡੀ ਨੂੰ ਪਤਾ ਨਾ, ਤਿੰਨ ਮਰਲੇ ਆ ਬਸ, ਮੈਨੂੰ ਇੰਨਾ ਪਤਾ ਤਿੰਨ ਮਰਲੇ ਆ।
ਅੱਛਾ ਅੱਛਾ। ਤੇ ਆਹ ਤੇ ਜਿਹੜੀ ਇੱਧਰ ਹੀ ਖਤਮ ਹੋਣ ਡਈ ਹੈ ਨਾ, ਤੇ ਆ ਫਿਰ ਵਧਾਤਾ ਪਿੱਛੇ ਨੂੰ ਨੁੱਕਰ ਜੀ।
ਨਹੀਂ ਨਹੀਂ, ਇਹ ਮਤਲਬ ਇਹ ਫਿਰ ਆਹ ਜਿਹੜੀ ਆਹ ਕਲੋਨੀ ਕੱਟੀ ਨਾ ਇਹਨਾਂ ਨੇ, ਇਹ ਹੁਣ ਵੱਖਰੀ ਕੱਟੀ ਹੈ ਨਾ ਇਹਨਾਂ ਨੇ, ਬਾਊ ਹੁਣਾਂ ਨੇ।
ਹੂੰ ਹੂੰ ਹੂੰ। ਅੱਛਾ ਅੱਛਾ।
ਫਿਰ ਉਹਦੇ ਵਿੱਚ ਕੀ ਕਿ ਮਤਲਬ ਜਿੰਨੇ ਆਹ ਰੱਖੇ ਨਾ ਲੰਬਾਈ ਜਿੰਨੀ ਇਹਦੀ ਪਛਾਣ ਨੂੰ ਇਦਾਂ ਇਹ ਤਾਂ ਤੋੜ ਪੂਰੇ ਕੱਟ ਦੇਣਗੇ, ਉਧਰ ਦੇ ਉਧਰ ਤੇ ਇੱਧਰ ਦੇ ਇੱਧਰ, ਠੀਕ ਹੈ, ਇਦਾਂ ਵਾ।
ਅੱਛਾ, ਇੱਧਰ ਨੂੰ ਰੱਖ ਕੇ ਪੂਰੇ ਪੂਰੇ ਕੱਟ ਦੇਣਗੇ ਹਨਾ। ਹੂੰ ਹੂੰ ਹੂੰ। ਵਧਾਈਆਂ ਫਿਰ ਤੈਨੂੰ ਵੀ ਤੇ ਤੈਨੂੰ ਵੀ।
ਇਹ ਪਤਾ ਨਹੀਂ ਕਿੰਨੇ ਫੁੱਟ ਬਣਦੀ ਯਾਰ। ਬਹੁਤ ਬਹੁਤ ਉਹ ਲੈ ਨਾ ਤੋੜੀ ਆ ਭਰਾਵਾ, ਮੇਰੇ ਦੁਆਲੇ ਕਿਉਂ ਕਰਾਉਣਾ ਈ। ਉਹ ਬੀਜ ਰੱਖੇ ਬਹੁ ਇਹਦੇ ਵਿੱਚ ਕੀ ਕਰਾਂਗੇ
ਤੇਰੇ ਸਾਹਮਣੇ ਬੰਡਿਆ ਘਰ, ਤੇਰੇ ਸਾਹਮਣੇ ਮੈਂ ਹੈ।
ਹੋਰ ਸਾਹਮਣੇ ਬਣ ਡਿਆ ਹੋਵੇ ਘਰ। ਆ ਆ ਪਤਾ ਕੀ ਕਰਨਾ ਭਾਜੀ, ਇੱਧਰ ਇੱਧਰ ਰੱਖਾਂਗੇ ਦਰਵਾਜ਼ਾ ਇੱਕ, ਤੁਹਾਨੂੰ ਮੈਂ ਦੱਸਦਾ, ਇੱਥੇ ਗੇਟ ਲਾਵਾਂਗੇ ਨਾ, ਗੇਟ ਲਾਵਾਂਗੇ ਤੇ ਇੱਥੇ
ਅੱਛਾ, ਗੇਟ ਲਾ ਗਿਆ ਨਾ। ਪਰ ਇੱਕ ਗੱਲ ਤੈਨੂੰ ਵਧੀਆ ਵਾ ਕਿ ਤੇਰਾ ਜਿਹੜਾ ਪਲਾਟ, ਇਹਨੂੰ ਦੋ ਗਲੀਆਂ ਲੱਗ ਜਾਂਦੀਆਂ ਨਾ, ਪਰਲੀ ਵੀ ਤੇ ਆ ਵੀ ਲੱਗ ਜਾਂਦੀ ਹੈ ਨਾ ਗਲੀ।
ਹੋਰ ਤੁਹਾਨੂੰ ਮੈਂ ਗੱਲ ਦੱਸਦਾ ਇੱਕ, ਫਿਰ ਮੈਨੂੰ ਚੇਤਾ ਭੁੱਲ ਜਾਣਾ। ਆਹ ਸਾਰੀ ਜਿਹੜੀ ਪਾਰਕ ਬਣਾ ਦੇਣੀ ਭਾਜੀ, ਵੇਖਿਓ ਵਧੀਆ ਪੂਰੀ। ਹਾਂ, ਇੱਥੇ ਤੱਕ ਬਣਾਵਾਂਗੇ, ਤੁਹਾਨੂੰ ਦੱਸਦਾ ਮੈਂ, ਇਹ ਇੱਥੇ ਤੱਕ, ਠੀਕ ਆ, ਇੱਥੇ ਤੱਕ ਆਹ ਪੰਜ ਇਹ।
ਹੂੰ ਹੂੰ ਹੂੰ। ਅੱਛਾ, ਆਹੋ, ਇੱਥੇ ਤੱਕ ਬੜੇ ਮਗਰ ਇਹ ਕਮਰਾ ਕਮਰਾ ਵੇਖ ਲਿਓ ਫਿਰ।
ਹਾਂ, ਇਹ ਬਣੀ ਚੌਦਾਂ ਬਾਈ ਇਹ ਪੰਦਰਾਂ ਬਾਈ ਤੇਰਾਂ ਦਾ ਕਮਰਾ ਬਣਦਾ ਬੜਾ ਵਧੀਆ ਆਹ ਸਾਡਾ।
ਹੂੰ ਹੂੰ। ਇੱਥੋਂ ਤੱਕ, ਇੱਥੋਂ ਤੱਕ ਨਾ ਆਪ ਨਹੀਂ ਛੱਡ ਦੇਂਗਾ ਫਿਰ।
ਤੇ ਹਾਂ, ਇੱਥੇ ਕਮਰਾ ਬਣ ਜੂਗਾ। ਹਾਂ ਹਾਂ, ਆਹ ਆਪਣੇ ਇੱਧਰ ਘਾਹ ਘੂ ਲਾ ਦਾਂਗੇ, ਇੱਧਰੋਂ ਇੱਕ ਗਲੀ ਵਾਂਗੂ ਨਾ ਥੋੜਾ ਜਿਹਾ ਉਹ ਇੰਟਰਲੋਕ ਜਿਹਾ ਲਾ ਦਾਂਗੇ ਨਾ ਇੱਧਰ ਨੂੰ, ਠੀਕ ਹੈ, ਲੰਘਣ ਵਾਸਤੇ ਇਦਾਂ ਕਰ ਦੇਵਾਂਗੇ, ਠੀਕ ਆ।
ਹੂੰ ਹੂੰ। ਚਲੋ ਵਧੀਆ ਭਰਾ।
ਬਸ ਮਿੱਟੀ ਵੀ ਪਾਉਣ ਆਉਂਦਾ ਜਿਹੜਾ ਬੰਦਾ, ਉਹ ਵੀ ਜਲੂਲਿਆਂ ਵਾਂਗੂ ਯਾਰ ਮਿੱਟੀ ਪਾਉਣ ਡਿਆ ਜੀ।
ਹੂੰ ਨਹੀਂ, ਮਿੱਟੀ ਪਾ ਤੇ ਦਿੱਤੀ, ਹੋਰ ਲੈ, ਹੋਰ ਕਿੰਨੀ ਕੁ ਪੈ ਜਾਣੀ? ਬਸ ਠੀਕ ਹੈ, ਇਹਨੂੰ ਸਿੱਧੀ ਸਿੱਧੀ।
ਨਹੀਂ ਨਹੀਂ, ਹੁਣ ਮਤਲਬ ਪਾਰਕ ਬਣਾਉਣੀ ਯਾਰ, ਫਿਰ ਇਹਦੇ ਵਿੱਚ ਥੋੜੀ ਫੁੱਲ ਬੂਟੇ ਉੱਗਣਗੇ, ਇਹਦੇ ਬਰਾਬਰ ਦੀ ਮਿੱਟੀ ਪਾਵਾਂਗੇ ਨਾ। ਹੁਣ ਇੰਨੀ ਇੰਨੀ ਨਹੀਂ ਕਰਾਵਾਂਗੇ ਬਰਾਬਰ ਮਿੱਟੀ, ਹੁਣ ਉੱਤੇ ਜਿਹੜੀ ਚੰਗੀ ਮਿੱਟੀ ਪਊਗੀ ਨਾ।
ਹੂੰ ਹੂੰ। ਅਜੇ ਹੋਰ ਵੀ ਹੋਣੀ ਆ। ਆਹ ਤੇਰਾ ਲੈਵਲ ਹੋ ਗਿਆ ਉਹਦੇ ਨਾਲ ਹੀ, ਤੇ ਮਤਲਬ ਜਿਹੜੀ ਹੈਗੀ ਸੜਕ ਦੇ ਨਾਲ ਹੀ ਲੈਵਲ ਹੋਣ ਡਿਆ ਇਧਰੋਂ।
ਹੂੰ ਹੂੰ ਹਾਂ, ਮੈਂ ਤਾਂ ਕਰਾਂ ਇਹਦੀ ਜਿੰਨੀ, ਹਾਂ ਸੱਚ ਉਹ ਦਿਮਾਗ 'ਚ ਨਿਕਲ ਗਿਆ, ਇਹਦੀ ਜਿੰਨੀ ਪਾਉਣੀ ਆ, ਜਿਹੜੀ ਜਿੰਨੀ ਕੰਧ ਨਾ, ਦੋ ਫੁੱਟ ਉੱਚੀ ਕਰ ਦਾਂਗੇ, ਡੇਢ ਦੋ ਫੁੱਟ, ਠੀਕ ਆ।
ਅਜੇ ਉੱਚੀ ਦੋ ਦੋ ਫੁੱਟ ਹੋਰ ਪੈਣੀ ਹੈ। ਇਹਦੇ ਚ ਨਹੀਂ ਪਾਉਣੀ ਮਨਾ ਮਿੱਟੀ। ਬਿਲਕੁਲ ਸਹੀ ਗੱਲ।
ਹਾਂ, ਹੁਣ ਮਿੱਟੀ ਪਾਉਣੀ
ਕਹਿੰਦਾ ਤੂੰ ਕੀ ਲੱਭਣ ਡਈ ਹੋ? ਸਬਜੀ?
ਆ ਜਾਓ।
ਚਲੋ ਵੀ ਵਧਾਈਆਂ ਮੁੰਡਿਆ ਤੈਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ ਮਹਾਰਾਜ।
ਚਲੋ ਭਰਾ,
ਹੁਣ ਆਪਣੀ ਹੁਣ ਆਪਣੀ ਭਲਾ ਕਿੰਨੀ ਜਗ੍ਹਾ ਹੋ ਗਈ ਹੈ?
ਹੁਣ ਕਿੰਨੀ ਹੋ ਗਈ ਤੇ?
ਇਹ ਅੱਠ ਤੇ ਤਿੰਨ ਕਿੰਨੇ ਹੁੰਦੇ?
ਅੱਠ ਤੇ ਤਿੰਨ ਗਿਆਰਾਂ, ਗਿਆਰਾਂ ਮਰਲੇ ਜਗ੍ਹਾ।
ਗਿਆਰਾਂ। ਇਹ ਗਿਆਰਾਂ ਸਾਢੇ ਗਿਆਰਾਂ ਬਣ ਗਈ ਆਪਣੀ। ਇਹ ਅੱਠ ਤੋਂ ਜ਼ਿਆਦਾ ਆ ਜਿਹੜੀ ਪਹਿਲਾਂ ਸੀ ਨਾ, ਪਹਿਲਾਂ ਜਿਹੜੀ ਅੱਠ ਤੋਂ ਮਤਲਬ ਨੌ ਤੋਂ ਨਾ ਇੱਕ ਮੰਜੀ ਘੱਟ ਜਿੱਦਾਂ ਥਾਂ ਸੀ, ਠੀਕ ਆ।
ਆਹੋ। ਅੱਛਾ ਅੱਛਾ।
ਇਹ ਆਪਣੀ ਹੋ ਗਈ ਫਿਰ ਸਾਢੇ ਗਿਆਰਾਂ ਤੋਂ ਉੱਤੇ ਹੋ ਗਈ ਕਿ ਸਾਢੇ ਗਿਆਰਾਂ ਤੋਂ ਉੱਤੇ, ਸਾਢੇ ਗਿਆਰਾਂ ਤੋਂ ਉੱਤੇ ਹੋ ਗਈ।
ਆਹ ਸਾਢੇ ਗਿਆਰਾਂ ਤੋਂ ਉੱਪਰ ਹੋ ਗਈ ਤੇਰੀ ਜਗ੍ਹਾ ਕੇ। ਆਹ ਲੈ ਭਾਲੂ ਜਾ ਕਰਨਾ ਵੇ, ਰੰਗ ਉੱਡ ਗਿਆ ਇਹਦਾ।
ਇਹ ਇਹ ਰਾਤ ਨੂੰ ਤੁਰਦਾ ਸੀ ਤੇ ਤਾਂ ਕਰਕੇ ਲੱਤਾਂ ਬੰਨ੍ਹਤੀਆਂ ਹੋਏ ਦੀਆਂ।
ਸਬਜ਼ੀ ਸੁਬਜ਼ੀ ਵੱਲ ਵੀ ਹੁਣ ਧਿਆਨ ਬਾਪੂ ਜੀ ਘੱਟ ਹੀ ਦਿੰਦੇ, ਕਿਉਂਕਿ ਹੁਣ ਉੱਧਰ ਸਾਡੇ ਵੱਲ ਲੱਗੇ ਨਾ, ਸਾਡੇ ਪਲਾਟ 'ਚ ਲੱਗੇ ਰਹਿੰਦੇ, ਤੇ ਫਿਰ ਸਬਜ਼ੀ ਸੁਬਜ਼ੀ ਇਦਾਂ ਹੀ ਆ।
ਗੱਡੀ ਉਹ ਪਿੱਛੇ ਹੀ ਲਾਏ ਅੱਜ।
ਹੂੰ, ਪਿੱਛੇ ਲਾਤੀ, ਮੈਂ ਕਿਹਾ ਚੱਲ।
ਕਰੇਲੇ ਵੀ ਸੜ ਗਏ, ਵੇਖ ਲੈ ਮੇਰਾ ਭਰਾ।
ਸਾਰੀ ਸਬਜ਼ੀ ਸੁਬਜ਼ੀ ਹਨਾ ਕਰਨਾ ਇਹਨਾਂ ਨੇ ਡਾਤੀ ਇਹਨਾਂ ਨੇ ਹਨਾ।
ਉਦਾਂ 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 ਇੱਕ ਚੀਜ਼ ਹੈਗੀ, ਡੈਡੀ ਕੰਮ ਕਰਦੇ ਸੀ ਨਾ ਸਬਜ਼ੀਆਂ ਸੁਬਜ਼ੀਆਂ ਦਾ, ਤੇ ਲੱਗ ਲੱਗੇ ਜਿਹੜੇ ਪਲਾਟ ਵਾਲੇ ਨਾ, ਉਹ ਵੀ ਡੈਡੀ ਨਾਲ ਬੜਾ ਪਿਆਰ ਹੈ ਨਾ, ਪੁੱਛਦੇ ਰਹਿੰਦੇ ਭਾਜੀ ਅਸੀਂ ਕੀ ਬੀਜੀਏ ਹੁਣ, ਕਿਹੜੀ ਬਹਾਰ ਚੱਲਣ ਡਈ ਆ।
ਹੂੰ ਹੂੰ
ਇੱਧਰ ਅੰਕਲ ਹੋਣਾ ਨੇ ਲਾਈ ਸਬਜ਼ੀ, ਇੱਧਰੋਂ ਦੀ ਆਓ ਤੁਹਾਨੂੰ ਵਿਖਾਵਾਂ, ਇੱਧਰ ਲਾਈ ਆ। ਉਹ ਉਹ ਅੰਕਲ ਨੇ ਦੁਕਾਨ ਵਾਲੇ ਕਰਿਆਨੇ ਵਾਲੇ ਅੰਕਲ ਨੀ ਜਿਹੜਾ, ਉਹਨੇ ਲਾਈ ਆ।
ਫਿਰ ਇਦਾਂ ਵੇਖੋ ਵੇਖੀ ਹੁੰਦਾ ਹੀ ਆ ਕਿ। ਹੂੰ,
ਆਹ ਵੇਖੋ ਇੱਧਰ, ਹਾਂ ਲਸਣ ਲਾਇਆ ਕਿ ਆ ਲਸਣ ਮੂਲੀਆਂ ਨੂੰ ਆ ਪੁੱਟ ਪੁੱਟ ਲਾਈਆਂ ਹਾਂ, ਪਾਲਕ ਲਾਈ, ਠੀਕ ਹੈ।
ਬਿਲਕੁਲ। ਹੂੰ ਹੂੰ ਚੱਲ ਗਏ ਜੀ। ਵਧਾਈਆਂ ਤੈਨੂੰ ਵੀ, ਨਾਲੇ ਤੈਨੂੰ ਵੀ ਵਧਾਈਆਂ।
ਤੁਹਾਨੂੰ ਤੁਹਾਨੂੰ
ਆਹੋ, ਲੈ ਲਿਆ ਪਲਾਟ ਤੇ ਦੱਸਦਾ ਕੁਛ ਨਹੀਂ ਗਏ ਵੀ ਹੈ ਕਿ ਨਹੀਂ?
ਨਹੀਂ ਨਹੀਂ ਯਾਰ, ਮੈਂ ਤਾਂ ਦੱਸਿਆ, ਮੈਂ ਬਸ ਇਹ ਨਹੀਂ ਦੱਸਿਆ ਵੀ ਵੱਖਰਾ ਲਿਆ ਵਾ, ਮੈਂ ਤੁਹਾਨੂੰ ਕਹਿ ਇਕੱਠਾ ਲਿਆ ਵਾ।
ਹਮ,
ਲਿਆ ਬਸ ਵੱਖਰਾ ਹੀ ਹੈ।
ਚਲੋ ਕੋਈ ਨਹੀਂ, ਫਿਰ
ਲੱਗ ਗਿਆ
ਇਹਨੂੰ ਇਹਨੂੰ
ਪਾਰਕ ਬਣਾਓ ਵਧੀਆ- ਵਧੀਆ ਜੀ ਕਹਿ, ਫਿਰ ਕੁਰਸੀਆਂ ਕਰਸੀਆਂ ਡਾਓ, ਆਪਾਂ ਬਹਿ ਕੇ ਬਹਿਣ ਵਾਸਤੇ ਆਉਂਦੇ ਆ ਫਿਰ।
ਆਹੋ, ਛੇ ਛੇਤੀ ਬਣਾਓ ਤੇ ਅਸੀਂ ਫਿਰ ਪਾਰਕ ਚ ਬਹੀਏ।
ਬਿਲਕੁਲ ਬਿਲਕੁਲ, ਇਹ ਚਾਂਪ ਬਣਾਈ ਲਾ ਕੇ ਜੰਡ।
ਆਹੋ।
ਘਰਦਿਆਂ ਨੂੰ ਲੈ ਆਉਣਾ ਸੀ। ਹਾਂ,
ਮੈਂ ਅੱਜ ਮੈਂ ਸੋਲਾਂ ਨਹੀਂ ਮਾਰੀ, ਮੈਂ ਕਿਹਾ ਮੈਂ ਅੱਜ ਇਕੱਲਾ ਜਾਣਾ।
ਮੈਂ ਕਿਹਾ ਹੋਰਨਾਂ ਨੂੰ ਲੈ ਆਉਂਦਾ, ਨਿਆਣੇ ਹਰਗੁਣ ਨੂੰ ਲੈ ਆਉਣਾ ਸੀ ਘੜੀ, ਧੁੱਪ ਧੱਪ ਲੱਗੀ ਨਾਲ
ਨਹੀਂ ਮੈਂ ਪਤਾ ਕਿਉਂ ਆਇਆ ਸੀ, ਮੈਂ ਨਾ ਉਹ ਉਹ ਢੇਰ ਲੱਗਣਾ ਮਿੱਟੀ ਦਾ ਯਾਰ, ਮੈਂ ਨਾ ਕਹੀ ਦੇ ਨਾਲ ਉਹਨੂੰ ਲੱਗਾ ਹਟਾਉਣ ਲੱਗਾ, ਨਾ ਤੋੜੀ, ਡੈਡੀ ਨੇ ਕਹਿਣਾ ਸੀ ਮੈਨੂੰ, ਉਹਨੇ ਆਖਣਾ ਇਹੋ ਇਹੋ ਆਇਆ ਸੀ ਇੱਧਰ, ਨਾ ਤੋੜੀ ਮੇਰਾ ਬਾਊ।
ਫੁੱਲ ਲੱਗੇ ਰਹਿਣ ਦੇ।
ਉਹ ਮਿੱਟੀ ਪੱਧਰੀ ਕਰਨੀ ਉਧਰੋਂ।
ਚੱਲ ਵੀ ਚਲੀਏ ਫਿਰ।
ਇਹ ਸਹੀ ਕੰਧਾਂ ਪੱਕੀਆਂ ਕੀਤੀਆਂ ਕਿ ਨਹੀਂ ਪੂਰੀਆਂ, ਜੋ ਟਾਇਲ ਕੋਈ ਪੱਥਰ ਸਭ
ਸੜਕਾਂ ਤੁਹਾਡੀਆਂ ਬਹਿ ਗਈਆਂ ਵੇਖ ਲਓ। ਹੈਂ, ਆਹ
ਨਹੀਂ ਬਣਾ ਦੇਣੀ ਉਹਨਾਂ ਨੇ। ਬਾਊ ਹੁਣ ਨਾਲ ਗੱਲ ਹੋਈ, ਉਹ ਕਹਿੰਦੇ ਇਹ ਸਾਰੀ ਪੁੱਟ ਪੁੱਟੀਆ ਕਰਕੇ ਨਾ ਕਰੀ ਸਾਰੀ ਬਣਾ ਦੇਣੀ ਹੈ, ਸਾਰੀ ਐ ਵਨ ਕਰ ਦੇਣੀ,
ਹੂੰ ਆ ਵੀ ਨੀਵਾਂ ਉੱਥੇ ਟੋਆ ਪੈ ਗਿਆ ਨੁੱਕਰ 'ਚ ਤੁਹਾਡੀ 'ਚ ਵੇਖ ਲਾ।
ਇਹ ਸਾਰੀ ਬਣ ਜਾਣੀ ਯਾਰ, ਵੇਖਿਓ ਟਿੱਪਰ ਟੁੱਪਰ ਆਉਂਦੇ ਆ ਨਾ, ਸਭ ਬਣ ਜਾਣੀ ਯਾਰ ਨਵੀਂ ਸਭ, ਵੇਖਿਓ ਸਹੀ, ਤੁਸੀਂ ਚਿੰਤਾ ਨਾ ਕਰੋ।
ਆ ਵੀ ਬਹਿ ਗਿਆ, ਇੱਥੋਂ ਹੀ ਬਹਿ ਗਈ ਸੜਕ ਸਾਰੀ। ਹੂੰ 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 ਇੰਟਰਲੌਕ ਲੱਗਣੇ।
ਨਹੀਂ ਨਹੀਂ, ਇਹੋ ਹੀ ਇੰਟਰਲੋਕ ਲੱਗਣ ਡਏ, ਇਹੋ ਬੜੇ ਆ।
ਹਾਂਜੀ ਚੱਲੀਏ।
ਜਾਓ ਤੁਸੀਂ ਫਿਰ, ਮੈਂ ਆਉਣਾ ਠਹਿਰ ਕੇ,
ਹੈਂ,
ਉੱਪਰੋਂ ਦੀ ਚਲੀਏ।
ਮੈਂ ਆਉਣਾ ਠਹਿਰ ਕੇ ਯਾਰ, ਡੈਡੀ ਵੀ ਨੀ ਵਿਚਾਰੇ ਆਉਂਦੇ, ਬਤਾਊਂ ਵੀ ਸੜ ਸੁੜ ਗਏ ਯਾਰ। ਉਹ ਵੀ ਸਹੀ ਸਹੀ ਗੱਲ ਹੀ ਸਹੀ ਗੱਲ, ਠੰਡ ਦੇ ਨਾਲ ਹੋ ਗਏ ਖਰਾਬ ਖਰੂਬ ਜਿਹੇ।
ਹੁਣ ਤੇ ਫੁੱਲ ਕਹਿੰਦੇ ਤੋੜਨੇ ਚਾਹੀਦੇ, ਵਧੀਆ ਫੁੱਲ ਲੈ। ਚਲੋ
ਸੜ ਗਏ ਫੁੱਲ ਵੀ ਤੇ ਵੇਖ ਕੇ ਮੈਨੂੰ ਲੱਗਦਾ ਪਾਣੀ ਨਹੀਂ ਮਿਲਦਾ ਉਹਨਾਂ ਨੂੰ। ਲੈ
ਤੁਹਾਡੇ ਸਮੈਲ
ਇਹ ਬਾਹਰ ਬਾਹਰ ਨਾ ਹੁੰਦੇ ਆ। ਚਲੋ ਵੀ ਚੱਲੀਏ ਵੀ ਕਾਕੇ,
ਵੇਲਾਂ ਵੂਲਾਂ ਸਭ ਸੁੱਕ ਗਈਆਂ।
ਘਰ ਤੋਂ ਬਾਅਦ ਦੀ ਗੱਲ ਆ, ਇਹ ਛੇ ਫੁੱਟ ਹੁੰਦਾ,
ਪਤਾ ਨੀ ਕਾਹਦੀਆਂ ਮਿੰਨਤੀਆਂ ਗਿਣਤੀਆਂ ਕਰੀ ਜਾਂਦੇ ਆ। ਚਲੋ
ਇਹ ਛੇ ਫੁੱਟ ਆ, ਤਿੰਨ ਇੰਚ ਹੀ ਵੱਡਾ।
ਹਾਂਜੀ।
ਜਾਂ ਤੇ ਇਹ ਇਹ ਬਾਹਰ ਬਾਹਰ ਦਾ ਨਾ ਮੈਂ ਇਹਨੂੰ ਖੋਲ ਕੇ ਥੋੜੀ ਜਿਹੀ ਇੱਧਰ ਕਰ ਲਾਂਗੇ, ਫਿਰ ਉਹਨੂੰ ਉਂਝ ਹੀ ਤਾਰ ਤੂਰ ਪਾ ਲਾਂਗੇ। ਹਾਂ,
ਹਾਂ ਮਿਸਤਰੀ ਠੀਕ ਆ।
ਜਦੋਂ ਇੱਧਰ ਜਦੋਂ ਇੱਧਰ ਇਹਦੀ ਵਾਰੀ ਆਈ ਤਾਂ ਹੋ ਜਾਣਾ।
ਇਹ ਐਲ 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 ਸੈੱਟ ਹੋਣਾ ਤੇ ਐਲ ਦੇ ਉੱਤੇ ਆ ਜਿਹੜੀ ਇੱਧਰ ਦੀ ਸਾਈਡ ਹੈ ਨਾ ਅੰਦਰ ਦੀ, ਇਹ ਐਨ ਤੋੜਨੀ ਪੈਣੀ ਹੈ ਨਾ ਤਿੰਨ ਚਾਰ ਇੰਚੀ, ਉਹ ਤਿੰਨ ਇੰਚੀ ਘੱਟ ਕਰਨੀ ਪੈਣੀ, ਫੇਰ ਸੂਤਰ ਆਉਣਾ।
ਮੈਂ ਤਾਂ ਆਖਿਆ ਬੀਮ ਉੱਪਰ ਵਾਲਾ ਐਲ ਜਿਹੜਾ ਕੱਲ ਬਣਾ ਰੱਖ ਹੀ ਦੇਣ ਦੇ।
ਪਰਨਾ ਹੀ ਰੱਖਿਆ ਜਾਣਾ ਨਾ ਅੱਜ।
ਇਹ ਤੇ ਕੰਮ ਬੜਾ ਇਹਦਾ ਇਹਦਾ ਕਾਲਬ ਨਹੀਂ ਮਾਣ, ਇਹਦਾ ਕਾਲਬ ਕਰਨਾ ਜੇ ਤਾਂ ਜਾਊ, ਉੱਥੇ ਆਉਣਾ ਉਹਦੇ ਲੈਵਲ 'ਚ ਆਹ ਚਣਾਈ ਹੋਣੀ, ਫਿਰ ਇੱਥੇ ਉਹ ਗੋ ਆਹ ਲੱਗਣੇ ਆ ਇੱਟਾਂ, ਕੌਲਾ ਲੱਗਣਾ ਉੱਥੇ, ਕੌਲਾ ਲੱਗਣਾ, ਫੇਰ ਕੌਲੇ ਦੇ ਉੱਤੇ ਐਂ ਲੈਂਟਰ, ਫਿਰ ਸਾਈਡਾਂ ਤੇ ਫੱਟੇ ਵੱਜਣੇ, ਫੇਰ ਸਰੀਆ
ਹੂੰ ਹੂੰ ਕੱਲ ਬਾਰਾਂ ਕੁ ਵੱਜ ਜਾਣਾ ਨਾ ਰੱਖਦੇ ਆ।
ਵੱਜਣਾ ਵੱਜਣਾ ਟਾਈਮ ਲੱਗਣਾ। ਜੇ ਆਹ ਚਣਾਈ ਹੋਣੀ ਕੱਲ੍ਹ ਗੋਪੀ ਨੇ ਨਹੀਂ ਆਉਣਾ, ਬੰਦਾ ਚਾਹੀਦਾ ਈ, ਲਿਆ ਕੇ ਆਈ ਆ। ਮੇਰੀ ਜੇਬ 'ਚ ਨਾ ਪੈ ਜਾਏ ਤੇਰਾ ਇੰਚੀ ਟੇਪ ਕਿੱਥੇ ਰੱਖਣਾ ਇੱਥੇ? ਮੇਰੀ ਜੇਬ 'ਚ ਪੈ ਜਾਣਾ।
ਕੋਈ ਨਹੀਂ। ਉਹ ਲੈ ਆਹ ਤੇ ਬਣੀ ਨਾ ਗੱਲ।
ਬਸ।
ਬਸ ਬਸ ਭਾਜੀ ਬਸ ਬਹੁਤ।
ਆਹ ਪਿੱਲਰ ਵਿੱਚ ਉੱਖਰ ਜਾਣਾ ਮਸਾਲਾ ਸਾਰਾ ਤੁਸੀਂ ਜਾਣ ਕੇ।
ਡੈਡੀ ਹੁਣ ਵੀ ਚੱਲ ਗਏ, ਸਾਰੇ ਚੱਲ ਗਏ, ਮੈਂ ਤੇ ਕਿਰਨ ਇੱਥੇ ਹੀ ਆ ਫਿਲਹਾਲ ਅਜੇ।
ਹੂੰ।
ਆਹ ਡੋਰ ਨਹੀਂ ਬੰਦ ਹੋ ਰਿਹਾ, ਇਹਨਾਂ ਨੇ ਬੀਮ ਖੜਾ ਕੀਤਾ ਹੁਣ, ਫਿਰ ਚੱਕਰ ਚ ਆਹ ਵੱਢਣਾ ਪੈਣਾ ਗ੍ਰੈਂਡਰ ਦੇ ਨਾਲ ਆ ਜਿਹੜੀ ਪੱਤੀ ਹੈ ਨਾ, ਇਹ ਵੱਢ ਕੇ ਤੇ ਫਿਰ ਦਰਵਾਜ਼ਾ ਬੰਦ ਹੁੰਦਾ ਵਾ। ਤੇ ਗ੍ਰੈਂਡਰ ਹੁਣ ਵੱਢਦੀ ਪੱਤੀ। ਟਾਈਮ ਹੋ ਗਿਆ ਸਾਢੇ ਸੱਤ ਦਾ, ਬੱਤੀ ਹੋਈ ਬੰਦ। ਬੱਤੀ ਨੂੰ ਡਿੱਗਦੇ ਡਿੱਗਦਿਆਂ ਕਿੰਨਾ ਹੀ ਹੋ ਗਿਆ ਟਾਈਮ। ਰੁਕ ਜਾ ਕੇ।
ਉਧਰ ਉਹਦੇ ਵਿੱਚ ਨਾ ਪੈ ਜੇ ਹੇਠਾਂ।
ਨਹੀਂ
ਆ ਉੱਤੋਂ ਹਿੱਲਣ ਡਿਆ ਜੇ।
ਹਾਂ, ਲਾਈਟ ਹੋਵੇ ਥੋੜੀ ਬਹੁਤ ਤਾਂ ਹੁੰਦੇ ਆ, ਤੇ ਲਾਈਟ ਵੀ ਨਹੀਂ ਹੈਗੀ। ਲਾਈਟ ਲਿਆਉਣੀ ਪੈਣੀ ਯਾਰ ਇੱਥੇ ਥੋੜੀ ਜਿਹੀ, ਮੈਂ ਲੱਭਣ ਹੀ ਕੁਛ ਨਹੀਂ ਡਿਆ ਮੈਨੂੰ ਤੇ ਭੈਣ ਚੋ। ਗਾਂਹ ਤੱਕ ਨਹੀਂ ਨਾ ਜਾਣ ਡਿਆ ਇਹ, ਗਾਂਹ ਤੱਕ ਚੱਲ ਜੇ ਨਾ ਫਿਰ ਤੇ ਉਹਨੇ।
ਧੋ ਕੇ ਵੇਖ ਲਓ।
ਨਾ ਡੁੱਬ ਥੋੜਾ ਹੀ ਬਾਹਰ ਵਾ, ਕਿੰਨੀ ਕੁ ਬਾਹਰ ਆ। ਲੋ ਜੀ, ਵੱਢ ਤੇ ਆਪਾਂ ਦਿੱਤਾ। ਵੇਖੋ, ਇਹਦੇ ਵਿੱਚ ਫਸ ਗਈ ਸ਼ਟਰ ਦੀ ਜਿਹੜੀ ਪਲੇਟ ਉੱਪਰ ਇਹਨਾਂ ਭਰਿਆ ਵਾ ਨਾ। ਆਹ ਵੇਖੋ, ਗੇਟ ਕਟਿੰਗ ਕਰਕੇ ਆ ਵੇਖੋ, ਤੁਹਾਨੂੰ ਲਾਗੂ ਕਰਕੇ ਵਿਖਾ ਦਿੰਦਾ। ਆਹ ਆਪਾਂ ਕੱਟਿਆ ਵਾ, ਕੱਟ ਕੇ ਅਜੇ ਵੀ ਥੋੜਾ ਟਾਈਟ ਵਾ ਇਹ, ਜਦੋਂ ਖੁੱਲ੍ਹੇਗਾ ਤੇ ਫਿਰ ਨਿਕਲ ਜਾਣਾ, ਕਿਉਂਕਿ ਫਿਰ ਇਹ ਨਾ ਬੰਦ ਕਰਦੇ ਤੇ ਬੜਾ ਔਖਾ ਹੋਣਾ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਸਮਾਨ ਸਮੂਨ ਇੱਥੇ ਪਿਆ ਥੋੜਾ ਬਹੁਤ ਮਿਸਤਰੀਆਂ ਮੁਸਤਰੀਆਂ ਦਾ। ਤੇ ਮੈਂ ਕਿਹਾ ਚੱਲ ਉਹ ਵੱਢਤਾ ਪੱਤੀ ਵੀ ਨਾਲ ਵੇਖੋ ਖਰਾ ਦਹੀਂ ਉਹ ਬੈਂਡ ਜੀ ਕਰਤੀ ਪੱਤੀ ਜੀ। ਤੇ ਬਾਕੀ ਹੁਣ ਚੱਲੀਏ ਯਾਰ।
ਹਾਂ, ਗ੍ਰੈਂਡਰ ਰੱਖ ਲਓ ਚੁੱਕ ਕੇ ਅੰਦਰ।
ਆਹ ਗਰੰਡਰ ਸੱਚ ਬਾਹਰ ਹੀ ਪਿਆ। ਚੱਲ ਯਾਰ ਚੱਲੀਏ, ਹਨੇਰਾ ਬੜਾ ਹੋ ਗਿਆ ਜਾਂਦਾ। ਲਓ ਜੀ, ਚੱਲੀਏ ਹੁਣ ਆਪਾਂ ਘਰ, ਟਾਈਮ ਬੜਾ ਹੋ ਗਿਆ। ਇੱਕ ਤੇ ਬੱਤੀਆਂ ਲੇਟ ਕਰਤਾ, ਛੇ ਵਜੇ ਦੇ ਇੱਥੇ ਬੈਠੇ ਆ, ਸਾਢੇ ਸੱਤ ਬੱਤੀ ਆਈ ਹੈ।
ਮੇਰੀ ਟੋਪੀ ਕਿੱਧਰ ਨੂੰ ਗਈ?
ਲਾਈਟ ਹੋ ਗਈ ਬੰਦ, ਉਹਦੇ ਚੱਕਰ 'ਚ ਆਪਾਂ ਲੇਟ ਹੋ ਗਏ। ਉਹ ਦਰਵਾਜ਼ਾ ਨਹੀਂ ਬੰਦ ਹੋਣ ਡਿਆ ਤੇ ਫਿਰ ਪੱਤੀ ਪੁੱਤੀ ਵੱਢਣੀ ਪਈ। ਇੰਨਾ ਸ਼ੁਕਰ ਗਰੰਡਰ ਹੈਗਾ ਸੀ ਕੋਲ, ਨਹੀਂ ਤੇ ਔਖਾ ਹੋ ਜਾਣਾ ਸੀ। ਲੈ ਬੱਤੀ ਇੱਧਰ ਹੀ ਬੰਦ ਹੋ ਗਈ। ਇਹ ਆਈ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤਾਂ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡਾ ਫੇਸਬੁੱਕ ਤੇ ਪੇਜ ਵੀ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।